ਕੈਨੇਡਾ 'ਚ ਇੱਕ ਹੋਰ ਬੜਾ ਮਸਲਾ ਹੈ ਕਿ ਗੱਡੀਆਂ ਬੜੀਆਂ ਚੋਰੀ ਹੁੰਦੀਆਂ।
ਹੂੰ
ਪਹਿਲਾਂ ਬਹੁਤ ਜ਼ਿਆਦਾ ਹੋਈਆਂ ਸੀ, ਬਹੁਤ ਜ਼ਿਆਦਾ ਖਬਰਾਂ ਵੀ ਦਿੱਤੀਆਂ, ਇੱਕ ਵੱਡੇ ਲੀਡਰ ਦੀ ਗੱਡੀ ਦੇ ਆਲੇ ਦੁਆਲੇ ਚੋਰ ਫਿਰਦੇ ਰਹੇ, ਵੱਖਰੀ ਗੱਲ ਹੈ, ਦਾਅ ਨਹੀਂ ਲੱਗਾ। ਹੁਣ ਫੇਰ ਕਹਿੰਦੇ ਕਿ ਚੋਰਾਂ ਕੋਲੋਂ ਗੱਡੀ ਤਾਂ ਨਹੀਂ ਚੋਰੀ ਹੋਈ, ਪਰ ਜਾਂਦੇ ਜਾਂਦੇ ਉਹਨੂੰ ਨੁਕਸਾਨ ਕਰ ਗਏ ਨੇ।
ਇਹ ਇਹ ਵੈਸੇ ਇੱਕ ਖਬਰ ਹੈ, ਉਹਦੇ ਹਵਾਲੇ ਨਾਲ ਮੈਂ ਦੱਸ ਦੇਵਾਂ ਕਿ ਹੋਰ ਵੀ ਬੜੀਆਂ ਹੈਗੀਆਂ ਇਹੋ ਜਿਹੀਆਂ।
ਹੂੰ
ਇਹ ਨਵੀਂ ਤਕਨੀਕ ਹੈ ਅੱਜ ਕੱਲ੍ਹ। ਉਹ ਇੱਕ ਪਹਿਲਾਂ ਉਸ ਤੋਂ ਖਬਰ ਇਹ ਵੀ ਹੈ ਕਿ ਇੱਕ ਪ੍ਰੋਵਿੰਸ ਦੇ ਵਿੱਚ ਜਿਹੜਾ ਜੀ ਉਹ ਗੱਡੀ ਚੋਰੀ ਕਰਨ ਲਈ ਟੋ ਟਰੱਕ ਲੈ ਆਂਦਾ ਉਹਨਾਂ ਨੇ, ਟੋ ਟਰੱਕ ਨਾਲ ਗੱਡੀ ਚੋਰੀ ਕਰਕੇ ਲੈ ਗਏ।
ਅੱਛਾ
ਖੈਰ, ਆਹ ਜਿਹੜੀ ਖਬਰ ਹੈ ਪਹਿਲਾਂ ਇਹਦਾ ਵਿਸਥਾਰ ਸਾਂਝਾ ਕਰਦੇ ਹਾਂ ਜੀ।
ਜੀ।
ਓਨਟੇਰੀਓ ਦੀ ਇੱਕ ਕਾਰ ਡੀਲਰਸ਼ਿਪ ਦੀ ਕਹਾਣੀ ਹੈ ਔਰ ਇਹ ਹੈਗੀ ਥੋੜੀ ਪੁਰਾਣੀ, ਪਰ ਤਰੀਕਾ ਇਹ ਕਿ ਇੱਕ ਮਰਸੀਡੀਜ਼ ਦੇ ਸ਼ੋਰੂਮ ਦੇ ਵਿੱਚ ਉਹ ਗਏ ਕੋਈ ਚੋਰ ਤੇ ਇੱਕ ਐਸਯੂਵੀ ਦੇਖਿਆ ਦੁਖਿਆ ਤੇ ਐਸਯੂਵੀ ਨੂੰ ਦੇਖ ਕੇ ਚਲੇ ਗਏ। ਹੁਣ ਇਹ ਪਤਾ ਨਹੀਂ ਹੈ ਕਿ ਉਹ ਕੌਣ ਸਨ, ਕਦੋਂ ਆਏ ਸੀ, ਐਗਜ਼ੈਕਟ ਡੇਟ ਦਾ ਨਹੀਂ ਪਤਾ, ਪਰ ਸਮੱਸਿਆ ਜਿਹੜੀ ਆ ਬਾਅਦ ਵਿੱਚ ਖੜੀ ਹੋਈ। ਹਰ ਗੱਡੀ ਦੇ ਉੱਤੇ ਇੱਕ ਵਿਨ ਨੰਬਰ ਹੁੰਦਾ ਹੈ, vehicle identification number. V I N number ਜਿਹੜਾ ਵਿੰਡ ਸਕਰੀਨ ਦੇ ਕੋਲ ਹੁੰਦਾ ਹੈ ਤੇ ਉਹ ਹਰ ਗੱਡੀ ਦਾ ਯੂਨੀਕ ਹੁੰਦਾ। ਦੁਨੀਆ ਵਿੱਚ ਕਿਸੇ ਗੱਡੀ ਦਾ ਦੂਸਰੇ ਨਾਲ ਸ਼ਾਇਦ ਉਹ ਨਹੀਂ ਮਿਲਦਾ, ਪੂਰੇ ਕੰਟਰੀ ਦੇ ਵਿੱਚ ਤਾਂ ਬਿਲਕੁਲ ਨਹੀਂ ਮਿਲਦਾ। ਸੋ ਜਦੋਂ ਉਹ ਵਿਨ ਨੰਬਰ ਜਿਹੜਾ ਗੱਡੀ ਕੋਈ ਵੇਚੀ ਜਾਂਦੀ ਹੈ, ਉਹਨੂੰ ਕਸਟਮਰ ਦੇ ਨਾਮ ਤੇ ਰਜਿਸਟਰ ਕੀਤਾ ਜਾਂਦਾ ਹੈ ਤੇ ਗੱਡੀ ਓਨਰਸ਼ਿਪ ਫੇਰ ਬਣਦੀ ਹੈ। ਹੋਰ ਵੀ ਨੰਬਰ ਹੁੰਦੇ ਨੇ, ਇੰਜਨ ਨੰਬਰ, ਸਾਰੀ ਚੀਜ਼ਾਂ ਹੁੰਦੀਆਂ ਨੇ, ਪਰ ਇਹ ਵਿਨ ਨੰਬਰ ਜਿਹੜਾ ਹੈ ਜੀ ਗੱਡੀ ਦੀ ਖਾਸ ਆਇਡੈਂਟੀਫਿਕੇਸ਼ਨ ਨੰਬਰ, ਜਿਵੇਂ ਉਹਦੇ ਨਾਮ ਤੋਂ ਜ਼ਾਹਰ ਹੈ। ਇਸ ਡੀਲਰਸ਼ਿਪ ਦੇ ਵਿੱਚ ਜਦੋਂ ਐਸਯੂਵੀ ਨੂੰ ਕਿਸੇ ਗਾਹਕ ਨੂੰ ਵੇਚਿਆ ਗਿਆ ਤੇ ਸਰਵਿਸ ਓਨਟੇਰੀਓ ਦੇ ਵਿੱਚ ਜਾ ਕੇ ਗੱਡੀ ਦੀ ਰਜਿਸਟ੍ਰੇਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਪਤਾ ਲੱਗਦਾ ਜੀ ਗੱਡੀ ਤੇ ਪਹਿਲਾਂ ਹੀ ਚੱਲ ਰਹੀ ਹੈ ਤੇ ਗੱਡੀ ਤੇ ਸੈਂਤੀ ਹਜ਼ਾਰ ਕਿਲੋਮੀਟਰ ਚੱਲੇ ਹੋਏ ਨੇ, ਜਦ ਕਿ ਅਸਲੀਅਤ ਇਹ ਸੀ, ਡੀਲਰਸ਼ਿਪ ਵਾਲੇ ਕਹਿੰਦੇ ਕਿ ਗੱਡੀ ਤੇ ਜ਼ੀਰੋ ਕਿਲੋਮੀਟਰ ਹੈ ਤੇ ਪੈਂਤੀ ਹਜ਼ਾਰ ਪੈਂਤੀ ਸੈਂਤੀ ਹਜ਼ਾਰ ਕਿਲੋਮੀਟਰ ਇਸ ਤੇ ਕਿੱਥੋਂ ਆ ਗਏ? ਸੋ ਅਸਲੀਅਤ ਇਹ ਸੀ ਕਿ ਉਹ ਚੋਰ ਕੋਈ ਜਿਹੜੇ ਸੀਗੇ ਜੀ ਉਹ ਆਏ ਤੇ ਉਹਨਾਂ ਨੇ ਗੱਡੀ ਨੂੰ ਕੁਛ ਨਹੀਂ ਕੀਤਾ। ਉਹਨਾਂ ਨੇ ਵਹੀਕਲ ਆਇਡੈਂਟੀਫਿਕੇਸ਼ਨ ਜਿਹੜਾ ਵਿਨ ਨੰਬਰ ਹੁੰਦਾ ਹੈ ਜੀ ਉਹਦੀ ਫੋਟੋ ਖਿੱਚੀ ਜਾਂ ਉਹਨੂੰ ਨੋਟ ਕਰ ਲਿਆ ਜਾਂ ਜੋ ਵੀ ਕੀਤਾ, ਤੇ ਉਹਨਾਂ ਨੇ ਬਿਲਕੁਲ ਉਸੇ ਤਰ੍ਹਾਂ ਦੀ ਗੱਡੀ ਕੋਈ ਚੋਰੀ ਕੀਤੀ ਹੋਈ ਜਿਹੜੀ ਸੀ ਸਤਾਰਾਂ ਅੱਖਰਾਂ ਦਾ ਵਿਨ ਨੰਬਰ ਉਸ ਦੇ ਉੱਪਰ ਚੇਪ ਦਿੱਤਾ ਤੇ ਵਿੰਡਸ਼ੀਲਡ ਦੇ ਕੋਲ ਲਾ ਦਿੱਤਾ ਜਾਂ ਨਾ ਲਾਇਆ ਹੋਵੇਗਾ, ਪਰ ਉਹਨੂੰ ਰਜਿਸਟਰ ਕਰਵਾ ਲਿਆ। ਸੋ ਇਹ ਤਰੀਕਾ ਹੈ ਕਿ ਇੱਕ ਠੀਕ ਠਾਕ ਗੱਡੀ ਜਿਹਦਾ ਵਿਨ ਨੰਬਰ ਸਹੀ ਹੈ, ਸਭ ਕੁਝ ਸਹੀ ਹੈ, ਉਹ ਚੱਲੀ ਹੈ ਜਾਂ ਨਹੀਂ ਚੱਲੀ, ਉਹਦਾ ਸਾਰਾ ਰਿਕਾਰਡ ਜਿਹੜਾ ਕਾਰਫੈਕਸ ਤੇ ਜਾਂ ਹੋਰ ਜਿਹੜੀਆਂ ਸੰਸਥਾਵਾਂ ਕੰਪਨੀਆਂ ਕੋਲ ਹੈਗੀਆਂ ਨੇ। ਪਰ ਰੀਵਿਨਿੰਗ ਦਾ ਇਹ ਇੱਕ ਨਵਾਂ ਕੇਸ ਜਿਹੜਾ ਹੈ ਜੀ ਇਹ ਸਾਹਮਣੇ ਆਇਆ। ਤੇ ਕਾਰਫੈਕਸ ਜਿਹੜੀ ਕੰਪਨੀ ਹੈ, ਜਿਹੜੀ ਗੱਡੀਆਂ ਦੇ ਰਿਕਾਰਡ ਰੱਖਦੀ ਹੈ, ਜਿਹੜੀ ਵਹੀਕਲ ਦੀ ਹਿਸਟਰੀ ਰਿਪੋਰਟ ਜਿਹੜੀ ਹੈ ਰੱਖਦੀ ਹੈ, ਉਹਨਾਂ ਦਾ ਕਹਿਣਾ ਹੈ ਕਿ ਕੋਈ ਨਵੀਂ ਗੱਲ ਨਹੀਂ ਹੈ। ਤੇ ਉਹਨਾਂ ਨੇ ਅੱਗੇ ਚੇਤਾਵਨੀ ਦਿੱਤੀ ਹੈ ਕਿ ਕੈਨੇਡਾ ਵਿੱਚ ਸਾਡੇ ਅੰਦਾਜ਼ੇ ਮੁਤਾਬਕ ਡੇਢ ਲੱਖ ਤੋਂ ਵੱਧ ਜਿਹੜੀਆਂ ਗੱਡੀਆਂ ਇਸ ਤਰ੍ਹਾਂ ਗਲਤ ਵਿਨ ਨੰਬਰਾਂ ਦੇ ਨਾਲ ਚੱਲ ਰਹੀਆਂ ਨੇ ਤੇ ਉਹ ਮੋਸਟਲੀ ਜਿਹੜੀਆਂ ਨੇ ਉਹਨਾਂ ਵਿੱਚੋਂ ਚੋਰੀ ਦੀਆਂ ਨੇ ਤੇ ਇਹਦਾ ਪ੍ਰੋਫਿਟ ਜਿਹੜਾ ਹੈ ਕ੍ਰਿਮੀਨਲਾਂ ਦੇ ਕੋਲ ਜਾਂਦਾ ਹੈ ਤੇ ਆਮ ਲੋਕ ਇਸ ਵਿੱਚ ਘਾਟਾ ਖਾ ਜਾਂਦੇ ਨੇ। ਹੁਣ ਇਹ ਜਿਹੜੀ ਓਨਟਾਰੀਓ ਵਿੱਚ ਸਮੱਸਿਆ ਬਹੁਤ ਜ਼ਿਆਦਾ ਹੈ, ਅਜੇ ਵੀ ਗੱਡੀਆਂ ਚੋਰੀ ਦੀ ਬਹੁਤ ਹੈ। ਸੋ ਬਹੁਤ ਸਾਰੇ ਲੋਕ ਜਿਹੜੇ ਨੇ ਫਾਈਟ ਕਰ ਰਹੇ ਨੇ, ਜਿਹਦੇ ਵਿੱਚ ਆਟੋ ਇੰਡਸਟਰੀ ਨਾਲ ਜੁੜੇ ਹੋਈਆਂ ਕੰਪਨੀਆਂ, ਇੰਸ਼ੋਰੈਂਸ ਕੰਪਨੀਆਂ, ਲਾਅ ਐਨਫੋਰਸਮੈਂਟ ਏਜੰਸੀਜ਼ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਨੇ। ਪਰ ਜਿਹੜੀ ਗੱਡੀਆਂ ਦਾ ਬਾਹਰ ਜਾਣਾ ਸੀ ਉਹ ਥੋੜ੍ਹਾ ਜਿਹਾ ਘਟਿਆ ਹੈ, ਜੋ ਦੇਸ਼ ਵਿੱਚੋਂ ਚੋਰੀ ਕਰਕੇ ਹੈਗੀਆਂ ਸੀ, ਪਰ ਵਿਨ ਨੰਬਰ ਚੇਂਜ ਕਰਕੇ ਦੇਸ਼ ਦੇ ਵਿੱਚ ਹੀ ਉਹਨਾਂ ਨੂੰ ਵਰਤੀ ਜਾਣਾ, ਚਲਾਈ ਜਾਣਾ, ਇਹ ਇੱਕ ਇੱਕ ਕੰਮ ਜਿਹੜਾ ਅਜੇ ਵੀ ਚੱਲ ਰਿਹਾ ਜੀ।
ਜੀ।